Welcome to Armaan's corner. ਅੱਜ ਆਪਾਂ ਚੱਲੇ ਆਂ ਇੱਕ ਰੌਣਕ ਵਾਲੀ ਜਗ੍ਹਾ 'ਤੇ, ਜਿੱਥੇ ਬਹੁਤ ਜ਼ਿਆਦਾ ਰੌਣਕ ਮੇਲਾ ਹੈ। ਆਓ ਦੇਖੀਏ। ਅਤੇ ਇਹ ਹੈ ਜੀ ਸਿੰਗਾਪੁਰ ਵੈਲੀ Patiala ਕਾਰਨੀਵਲ। ਇਹ ਇੱਕ ਮੇਲਾ ਹੈ, ਇੱਥੇ ਲੱਗਿਆ ਹੋਇਆ ਹੈ, ਕਾਫੀ ਰੌਣਕ ਹੈ। ਆਪਾਂ ਇਸ ਦੇ ਅੰਦਰ ਹੁਣ ਐਂਟਰ ਕਰ ਚੁੱਕੇ ਹਾਂ ਅਤੇ ਦੇਖੋ ਕਿੰਨੀ ਸੋਹਣੀ ਸਜਾਵਟ ਕੀਤੀ ਹੋਈ ਹੈ। ਇੱਕ ਇਹਨਾਂ ਨੇ ਇਹ ਇੱਥੋਂ ਆਪਾਂ ਲੈਣੀ ਹੈ ਟਿਕਟ, ਜਿਹੜੀ ਕਿ 40 ਰੁਪਏ ਦੀ ਆ। ਉਸ ਤੋਂ ਬਾਅਦ ਇਹ ਇੱਕ ਇਹਨਾਂ ਨੇ ਜਹਾਜ਼ ਜਿਹਾ ਬਣਾਇਆ ਹੋਇਆ, ਬਹੁਤ ਸੋਹਣਾ ਲੱਗਦਾ ਹੈ। ਐਕਚੁਅਲੀ ਇਹ ਇੱਕ ਐਂਟਰਸ ਹੈ ਇਸ ਮੇਲੇ ਦੇ ਅੰਦਰ ਐਂਟਰ ਕਰਨ ਵਾਸਤੇ, ਬਹੁਤ ਸੋਹਣਾ ਲੱਗਦਾ ਇਹ। ਅਤੇ ਕੈਪਟਨ ਸਾਹਿਬ ਬੈਠੇ ਨੇ ਅਤੇ ਹੁਣ ਆਪਾਂ ਮੇਲੇ ਦੇ ਅੰਦਰ ਐਂਟਰ ਕਰ ਚੁੱਕੇ ਹਾਂ। ਬਹੁਤ ਸੋਹਣੀ ਸਜਾਵਟ ਕੀਤੀ ਹੋਈ ਹੈ, ਬਹੁਤ ਸੋਹਣਾ ਲੱਗਦਾ ਅੰਦਰ ਜਾ ਕੇ। ਅਤੇ ਡੀਜੇ ਦੀ ਆਵਾਜ਼ ਵੀ ਆ ਰਹੀ ਸੀ, ਗਾਣੇ ਚੱਲ ਰਹੇ ਸੀ, ਉਹ ਜਿਹੜੇ ਕਿ ਮੈਂ ਮਿਊਟ ਕਰ ਦਿੱਤੇ ਨੇ ਕਾਪੀਰਾਈਟ ਦੀ ਵਜ੍ਹਾ ਕਰਕੇ। ਅਤੇ ਬਹੁਤ ਸੋਹਣੀ ਸਜਾਵਟ ਦੇਖੋ ਕੀਤੀ ਹੋਈ ਹੈ, ਕਿੰਨੀਆਂ ਸੋਹਣੀ ਇਹਦੇ ਵਿੱਚ ਲਾਈਟਿੰਗ ਕੀਤੀ ਹੋਈ ਹੈ। ਰਾਤ ਨੂੰ ਤਾਂ ਇਹ ਜਗ੍ਹਾ ਹੋਰ ਵੀ ਜ਼ਿਆਦਾ, ਬਹੁਤ ਹੀ ਜ਼ਿਆਦਾ ਸੋਹਣੀ ਲੱਗਦੀ ਆ। ਅਤੇ ਤੁਸੀਂ ਵੀ ਆਓ ਇੱਥੇ, ਆ ਕੇ ਦੇਖੋ, ਇੰਜੋਏ ਕਰੋ, ਬੱਚਿਆਂ ਨੂੰ ਲੈ ਕੇ ਆਓ, ਬਹੁਤ ਸੋਹਣਾ ਲੱਗ ਰਿਹਾ ਏ। ਅਤੇ ਰਾਤ ਨੂੰ ਥੋੜ੍ਹਾ ਮੌਸਮ ਵੀ ਠੀਕ ਹੋ ਜਾਂਦਾ, ਜਿੱਦਾਂ ਦਿਨ ਵਿੱਚ ਥੋੜ੍ਹੀ ਗਰਮੀ ਹੁੰਦੀ ਆ। ਅਤੇ ਬਹੁਤ ਸੋਹਣਾ ਇਹ। ਇਹ ਪਤਾ ਨਹੀਂ ਇਹਨਾਂ ਨੇ ਬੱਗੀ ਨੁਮਾ ਕੀ ਬਣਾਇਆ ਹੋਇਆ ਅਤੇ ਆਈਫਲ ਟਾਵਰ ਬਣਾਇਆ ਹੋਇਆ। ਇੱਥੇ ਵੀ ਕੁਛ ਥੋੜ੍ਹਾ ਕ੍ਰੀਏਟ ਕੀਤਾ ਹੋਇਆ, ਲਾਈਟਿੰਗ ਕੀਤੀ ਹੋਈ ਹੈ, ਸੋਹਣਾ ਲੱਗ ਰਿਹਾ ਏ। ਅਤੇ ਇਹ ਮੈਂ ਤੁਹਾਨੂੰ ਪੂਰਾ ਵਿਊ ਦਿਖਾ ਰਹੀ ਹਾਂ। ਦੇਖੋ ਬਹੁਤ ਸੋਹਣਾ ਲੱਗਦਾ, ਰਸ਼ ਇੰਨਾ ਨਹੀਂ ਸੀਗਾ। ਰਾਤ ਨੂੰ ਜ਼ਿਆਦਾ ਹੋਰ ਵੀ ਜਦੋਂ ਥੋੜ੍ਹਾ ਰਾਤ ਹੋ ਜਾਂਦੀ ਹੈ, ਜ਼ਿਆਦਾ ਰਸ਼ ਹੋ ਜਾਂਦਾ, ਪਰ ਇੱਥੇ ਠੀਕ ਸੀ। ਝੂਲੇ ਇੱਥੇ ਰਾਈਡਾਂ ਕਾਫੀ ਨੇ ਬੱਚਿਆਂ ਲਈ, ਵੱਡਿਆਂ ਲਈ, ਬੱਚਿਆਂ ਲਈ ਵੱਡੇ ਵੱਡੇ ਝੂਲੇ ਹੈਗੇ ਨੇ। ਮੈਨੂੰ ਤਾਂ ਇਹਨਾਂ ਵੱਡੇ ਝੂਲਿਆਂ ਤੋਂ ਡਰ ਲੱਗਦਾ। ਇਹ ਬਿਲਕੁਲ ਜਿਹੜੇ ਛੋਟੇ ਬੱਚੇ ਨੇ, 3 ਤੋਂ 3 4, ਜਿਹਦਾ 3 ਤੋਂ ਲੈ ਕੇ 10 ਸਾਲ ਤੱਕ ਦੇ ਬੱਚਿਆਂ ਲਈ ਮੈਨੂੰ ਲੱਗਦਾ ਇਹ ਝੂਲੇ ਹੈਗੇ ਛੋਟੇ। ਅਤੇ ਇਹ ਹੈਗਾ ਭੂਤ ਬੰਗਲਾ, ਇਹਦੇ ਵਿੱਚ ਤਾਂ ਡਰੇ ਲੱਗਦਾ, ਨਾ ਹੀ ਜਾਇਓ, ਲੋਕ ਅੰਦਰ ਵੜ ਜਾਂਦੇ ਨੇ, ਫਿਰ ਚੀਕਾਂ ਮਾਰਦੇ ਨੇ। ਅਤੇ ਵਧੀਆ। ਇਹ ਫੇਰ ਛੋਟੇ ਬੱਚਿਆਂ ਦੀ ਰਾਈਡ ਆ ਗਈ, 2 ਤੋਂ 3 ਸਾਲ, 4 ਸਾਲ ਤੱਕ ਦੇ ਬੱਚਿਆਂ ਦੀ। ਅਤੇ ਇਹ ਕੁਛ ਗੇਮਾਂ ਸੀਗੀਆਂ ਅਤੇ ਇੱਥੇ ਰੱਖੀ ਹੋਈ ਆ ਗੰਨ, ਉਹਦੇ ਨਾਲ ਕੁਛ ਲਗਾਉਣੇ ਆ, ਉਹਦੇ 'ਤੇ ਨਿਸ਼ਾਨੇ ਲਗਾਉਣੇ ਆ ਅਤੇ ਫਿਰ ਉਹ ਇਨਾਮ ਮਿਲਦੇ ਨੇ। ਇੱਥੇ ਇੱਦਾਂ ਦੀਆਂ ਗੇਮਾਂ ਬਹੁਤ ਨੇ ਇਸ ਮੇਲੇ ਵਿੱਚ। ਆਹ ਛੋਟੇ ਬੱਚਿਆਂ ਲਈ ਬਣਿਆ ਹੋਇਆ, ਜੰਪ ਜਿਹਾ ਮਾਰਦੇ ਨੇ, ਇੱਥੇ ਖੇਡਦੇ ਨੇ ਬੱਚੇ। ਅਤੇ ਇੱਧਰ ਇੱਕ ਗੁਬਾਰੇ ਜਿਹੇ ਲੱਗੇ ਹੋਏ ਨੇ ਇਹਦੇ ਉੱਪਰ ਕੰਧ 'ਤੇ, ਅਤੇ ਇਹ ਵੀ ਗੰਨ ਨਾਲ ਇਹਨਾਂ ਦੇ ਉੱਤੇ ਨਿਸ਼ਾਨੇ ਲਾ ਕੇ ਇੱਥੇ ਵੀ ਇਨਾਮ ਜਿੱਤਦੇ ਨੇ ਬੱਚੇ। ਜਿਨ੍ਹਾਂ ਨੂੰ ਸ਼ੌਂਕ ਆ ਨਿਸ਼ਾਨਾ ਲਗਾਉਣ ਦਾ, ਉਹ ਲਗਾ ਸਕਦੇ ਨੇ, ਗੇਮ ਖੇਡ ਸਕਦੇ ਨੇ। ਮਨੋਰੰਜਨ ਲਈ ਇੱਥੇ ਕਾਫੀ ਕੁਝ ਹੈਗਾ, ਇੰਜੋਏ ਕਰ ਸਕਦੇ ਹੋ ਤੁਸੀਂ।
ਤੇ ਆਓ ਆਪਾਂ ਇੱਧਰ ਦੇਖਦੇ ਹਾਂ ਕੁਛ ਬਾਜ਼ਾਰ ਵਿੱਚ ਹੋਰ ਕੀ ਕੀ ਹੈ ਇਹਦੇ ਵਿੱਚ। ਛੋਟਾ ਜਿਹਾ ਬਾਜ਼ਾਰ ਮਾਰਕੀਟ ਦੀ ਤਰ੍ਹਾਂ ਬਣਿਆ ਹੋਇਆ, ਛੋਟੀ ਛੋਟੀਆਂ ਦੁਕਾਨਾਂ ਨੇ ਬਹੁਤ ਸੋਹਣੀਆਂ, ਲੱਕੜ ਦਾ ਜਿੱਦਾਂ ਸਮਾਨ ਪਿਆ ਇੱਥੇ, ਇਹ ਵੀ ਬਹੁਤ ਸੋਹਣਾ ਲੱਗਦਾ ਹੈ। ਜਿੱਦਾਂ Patiala ਕਰਾਫਟ ਮੇਲੇ ਵਿੱਚ ਹੁੰਦਾ ਨਾ, ਉਹੀ ਕੁਛ ਇਹਦੇ ਵਿੱਚ ਹੈਗਾ। ਇਹ ਦੇਖੋ, ਇਹ ਵੀ ਸਾਰਾ ਲੱਕੜ ਦਾ ਬਣਿਆ ਹੋਇਆ, ਹੱਥੀਂ ਬਣਿਆ ਹੋਇਆ ਇਹ। ਤੇ ਇਹ ਜਿਹੜਾ ਕੁਰਸੀਆਂ ਦੇ ਸੈੱਟ ਨੇ ਇੱਦਾਂ ਦੇ, ਜਿੱਦਾਂ ਚਾਰ ਕੁਰਸੀਆਂ ਇੱਕ ਟੇਬਲ, ਇਹ 12,000 ਦਾ ਇੱਕ ਸੈੱਟ ਹੈ। ਇਹਦੇ ਵਿੱਚ ਵੀ ਕਾਫੀ ਡਿਜ਼ਾਈਨ ਸੀਗੇ, ਸੋਹਣੇ ਲੱਗਦੇ ਨੇ, ਬਹੁਤ ਸੋਹਣੇ ਲੱਗਦੇ ਨੇ। ਇੱਕ ਵਧੀਆ ਜਿਹਾ ਰੋਇਲ ਜਿਹਾ ਸੈੱਟ ਹੈ। ਅਤੇ ਇਹ ਕੱਪ ਸੀਗੇ, ਕੌਫੀ ਮੱਗ ਜਿੱਦਾਂ ਚਾਹ ਵਾਲੇ, ਅਤੇ ਕੁਛ ਆਹ ਮਰਤਬਾਨ ਪਏ ਨੇ, ਇਹ ਵੀ ਸੋਹਣੇ ਸੀ। ਕੁਛ ਸਜਾਵਟੀ ਚੀਜ਼ਾਂ ਵੀ ਸੀ ਇਹਦੇ ਵਿੱਚ। ਅਤੇ ਕਾਫੀ ਜ਼ਿਆਦਾ ਸਮਾਨ ਇੱਥੇ ਹੈਗਾ ਏ ਜਿਹੜਾ ਤੁਸੀਂ ਲੈ ਸਕਦੇ ਹੋ। ਇਹ ਦੇਖੋ, ਇਹ ਬਹੁਤ ਸੋਹਣੇ ਲੱਗਦੇ ਨੇ, ਬੋਨ ਚਾਈਨਾ ਜਿਹਦੇ ਭਾਂਡੇ ਨੇ ਇਹ ਸਾਰੇ ਜਿਹੜੇ ਬਣੇ ਹੋਏ ਆ, ਮੱਗ ਮੁੱਗ ਜੇ ਸੋਹਣੇ ਲੱਗਦੇ ਨੇ। ਇੱਧਰ ਖਾਣ ਪੀਣ ਲਈ ਭੇਲਪੂਰੀ ਜਾਂ ਕੁਛ ਹਲਕਾ ਫੁਲਕਾ ਵੀ ਹੈਗਾ ਸਮਾਨ ਉੱਥੇ ਖਾਣ ਲਈ। ਅਤੇ ਇਹ ਸੀਗੇ ਕਾਲੀਨ, ਬਹੁਤ ਸੋਹਣੇ ਸੀ ਇਹ। ਇਹ ਕਾਫੀ ਕੋਸਟਲੀ ਵੀ ਨੇ ਇਹਨਾਂ ਕੋਲ, ਥੋੜ੍ਹੇ ਮਹਿੰਗੇ ਵੀ ਨੇ, ਸਸਤੇ ਵੀ ਨੇ, ਜਿੱਦਾਂ 3000 5000 ਤੱਕ ਦੇ ਵੀ ਨੇ ਅਤੇ 12,000 ਤੋਂ ਲਾ ਕੇ 15,000 20,000 ਤੱਕ ਦੇ ਹੈਗੇ। ਬਹੁਤ ਸੋਹਣੇ ਲੱਗਦੇ ਨੇ ਇਹ, ਬਹੁਤ ਜ਼ਿਆਦਾ ਖੂਬਸੂਰਤ, ਛੋਟੇ ਵੀ ਨੇ, ਵੱਡੇ ਵੀ ਨੇ। ਅਤੇ ਆਹ ਕਾਫੀ ਵੱਡਾ ਸੀ, ਇੱਦਾਂ ਲੱਗਦਾ ਸੀ ਜਿੱਦਾਂ ਪੂਰੇ ਰੂਮ ਵਿੱਚ ਆ ਸਕਦਾ। ਅਤੇ ਆਹ ਇੱਕ ਹੋਰ ਛੋਟੇ ਛੋਟੇ ਪਲਾਸਟਿਕ ਦੇ ਖੇਡਾਂ ਜਿਹੀਆਂ ਸੀ ਬੱਚਿਆਂ ਵਾਲੀਆਂ। ਅਤੇ ਇੱਕ ਇਹ ਪੰਜਾਬੀ ਜੁੱਤੀਆਂ ਸੀਗੀਆਂ, ਚੱਪਲਾਂ ਜੁੱਤੀਆਂ, ਇਹ ਬਹੁਤ ਸੋਹਣੀਆਂ ਲੱਗਦੀਆਂ ਸੀ। ਰੇਟ ਵੀ ਇਹਨਾਂ ਦੇ ਜ਼ਿਆਦਾ ਨਹੀਂ ਸੀ, 350 ਦਾ ਇੱਕ ਪੇਅਰ ਸੀਗਾ ਅਤੇ ਸੋਹਣੇ ਸੀ, ਇਹਨਾਂ ਦੇ ਡਿਜ਼ਾਇਨ ਵੀ ਕਾਫੀ ਸੋਹਣੇ ਲੱਗ ਰਹੇ ਸੀਗੇ। ਅਤੇ ਪਿਓਰ ਲੈਦਰ ਤਾਂ ਨਹੀਂ ਹੈਗਾ ਇਹ, ਪਰ ਬਣੇ ਹੋਏ ਸੋਹਣੇ ਨੇ। ਇਸ ਤੋਂ ਬਾਅਦ ਆਪਾਂ ਲਈ ਰਾਈਡ, ਊਠ ਦੀ ਸਵਾਰੀ ਕੀਤੀ। ਊਠ ਦੀ ਸਵਾਰੀ ਬਹੁਤ ਮਜ਼ੇਦਾਰ ਸੀ, ਮੈਨੂੰ ਇਹਦੇ 'ਤੇ ਬੜਾ ਵਧੀਆ ਲੱਗਿਆ ਬੈਠ ਕੇ। ਪਹਿਲਾਂ ਥੋੜ੍ਹਾ ਡਰ ਲੱਗਦਾ ਸੀ, ਪਰ ਇਹਦੇ ਉੱਪਰ ਜਿੱਦਾਂ ਜੰਗਲਾ ਜਿਹਾ ਲਾਇਆ ਹੋਇਆ, ਹੈਂਡਲ ਜਿਹੇ ਲਾਏ ਹੋਏ ਨੇ, ਇਹਨੂੰ ਫੜ ਕੇ ਬਹਿ ਜਾਓ, ਕੋਈ ਡਰਨ ਦੀ ਕੋਈ ਗੱਲ ਨਹੀਂ ਹੈਗੀ। ਇਹਦੇ ਬਿਨਾਂ ਤਾਂ ਮੇਲਾ ਫਿਰ ਅਧੂਰਾ ਹੀ ਆ। ਬਹੁਤ ਸੋਹਣਾ ਲੱਗਦਾ ਇਹਦੇ ਤਾਂ, ਮੇਰਾ ਤਾਂ ਜੀਅ ਨਹੀਂ ਸੀ ਕਰਦਾ ਹੈਗਾ ਵੀ ਮੈਂ ਉਤਰਾਂ। ਹੁਣ ਆ ਗਈ ਸਰਦਾਰ ਸਾਹਿਬ ਦੀ ਵਾਰੀ, ਹੁਣ ਸਰਦਾਰ ਜੀ ਲੈਣਗੇ ਰਾਈਡ। ਬਹੁਤ ਮਜ਼ੇ ਕੀਤੇ ਅਸੀਂ, ਬਹੁਤ ਫਨ ਸ਼ਨ ਕੀਤਾ, ਵਧੀਆ ਲੱਗਿਆ। ਲਓ ਜੀ, ਹੁਣ ਆਪਾਂ ਉਤਰਦੇ ਹਾਂ ਇੱਥੇ।
ਇਹਦੀ ਲੋ ਰਾਈਡ ਤੇ ਇਹ ਕੁਝ ਆਲੂਆਂ ਦੇ ਬਣਾ ਰਹੇ ਸੀ, ਕੁਝ ਤਲ ਰਹੇ ਸੀਗੇ ਇਹਦੇ ਵਿੱਚ। ਤੇ ਕੱਪੜੇ ਕੱਪੜੇ ਵੀ ਹੈਗੇ ਸੀ ਇੱਥੇ, ਜਿੱਦਾਂ ਇੱਦਾਂ ਟੀ-ਸ਼ਰਟਾਂ, ਲੋਅਰਾਂ ਤੇ ਇੱਕ ਆਹ ਨਿੱਕਾ ਮੋਟਾ ਜਿਹਾ ਸਮਾਨ ਜਿੱਦਾਂ ਹੁੰਦਾ ਟੋਪਸ, ਨੇਲ ਪੇਂਟ, ਚੂੜੀਆਂ, ਸੂਈਆਂ, ਇੱਦਾਂ ਦਾ ਸਮਾਨ। ਬਾਕੀ ਪਲਾਸਟਿਕ ਦਾ ਭਾਂਡੇ ਭੁੰਡੇ ਜਿਹੇ ਪਏ ਨੇ। ਹਾਂਜੀ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਮੇਲਾ ਤੁਹਾਨੂੰ ਕਿਵੇਂ ਲੱਗਿਆ। ਜਲਦੀ ਹੀ ਮਿਲਾਂਗੇ ਕਿਸੇ ਹੋਰ ਨਵੇਂ ਵੀਡੀਓ ਵਿੱਚ। Thank you for watching.